ਬਾਦਲ ਦੀ ਸ਼ਿਮਲਾ ਮੁਰਦਾਬਾਦ, ਪੰਜਾਬ ਦੀ ਕੈਪਟਨ ਸਰਕਾਰ ਮੁਰਦਾਬਾਦ।
ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੋ। ਸਾਨੂੰ ਕੱਲ੍ਹ ਹੀ ਮਾੜਾ ਜਿਹਾ ਪਤਾ ਲੱਗਾ, ਜਿਵੇਂ ਆਪਣੇ ਇੱਧਰਲੇ ਜਥੇਬੰਦੀ ਦੇ ਵੀਰ ਆ, ਇਹਨਾਂ ਨੇ ਆਪਣੇ ਨਗਰ ਤੋਂ ਹੀ ਕਿਰਾਏ ਤੇ ਇੱਕ ਟਰੈਕਟਰ ਕੀਤਾ ਜੋ ਆਪਣੇ ਦੌਧਰ ਗੜਵੀ ਤੋਂ ਆ।
ਜਾਣਗੇ, ਕੋਈ ਕਿਸੇ ਦਾ ਇੱਕ ਪੈਸਾ ਵੀ ਅਸੀਂ ਨਹੀਂ ਲੱਗਣ ਦੇਵਾਂਗੇ। ਇਹ ਅਸੀਂ ਆਪਦੇ ਤੌਰ ਤੇ ਜ਼ਿੰਮੇਵਾਰੀ ਲਈ ਹੈ ਕਿ ਅਸੀਂ ਆਪਦਾ ਕਰਾਂਗੇ।
Ankur Deol on the beat.
ਆ ਮਾਂ ਦੀ ਜੱਟਾਂ ਦੀ ਜ਼ਮੀਨ ਦੱਲੀਏ, ਹੋ ਨਾ ਜਾਣ ਮਾਮਲੇ ਸੰਗੀਨ ਦਿੱਲੀਏ।
Better blow the whistles. Right there, son.
ਆ ਮਾਂ ਹੁੰਦੀ ਜੱਟਾਂ ਦੀ ਜ਼ਮੀਨ ਦਿੱਲੀਏ, ਹੋ ਨਾ ਜਾਣ ਮਾਮਲੇ ਸੰਗੀਨ ਦਿੱਲੀਏ। ਜਦੋਂ ਦਾਤੀ ਵਾਲੇ ਹੱਥਾਂ ਸੰਤਾਲੀ ਚੱਕ ਲਈ, ਉਹ ਫਿਰ ਦੇਖਾਂਗੇ। ਆਓ ਮੋੜੂ ਕਿਹੜਾ ਸਾਲਾ ਗੱਲ ਕਹੀ ਜੱਟ ਦੀ ਨੀ, ਫਿਰ ਦੇਖਾਂਗੇ। ਮੋੜੂ ਕਿਹੜਾ ਸਾਲਾ ਗੱਲ ਕਹੀ ਜੱਟ ਦੀ ਨੀ, ਫਿਰ ਦੇਖਾਂਗੇ। ਆਓ ਮੋੜੂ ਕਿਹੜਾ ਸਾਲਾ ਗੱਲ ਕਹੀ ਜੱਟ ਦੀ ਨੀ, ਫਿਰ ਦੇਖਾਂਗੇ, ਦੇਖਾਂਗੇ, ਦੇਖਾਂਗੇ। ਆਓ ਮੋੜੂ ਕਿਹੜਾ ਸਾਲਾ ਗੱਲ ਕਹੀ ਜੱਟ ਦੀ ਨੀ, ਫਿਰ ਦੇਖਾਂਗੇ, ਦੇਖਾਂਗੇ, ਦੇਖਾਂਗੇ। ਆਓ ਅਨੰਦਪੁਰ ਵਾਲਾ ਮਤਾ ਪੜ੍ਹ ਕੇ ਨਹੀਂ ਦੇਖਿਆ, ਜਿਹਨੇ ਕਦੇ ਹੱਕਾਂ ਦੇ ਲਈ ਲੜ ਕੇ ਨਹੀਂ ਦੇਖਿਆ। ਆਓ ਅਨੰਦਪੁਰ ਵਾਲਾ ਮਤਾ ਪੜ੍ਹ ਕੇ ਨਹੀਂ ਦੇਖਿਆ, ਜਿਹਨੇ ਕਦੇ ਹੱਕਾਂ ਦੇ ਲਈ ਲੜ ਕੇ ਨਹੀਂ ਦੇਖਿਆ। ਮਸਲਾ ਪੰਜਾਬ ਦਾ ਪਾਣੀ ਦਾ ਚੰਡੀਗੜ੍ਹ ਦਾ, ਪਾ ਗਿਆ ਸ਼ਹੀਦੀ ਸੰਤ ਹੱਕਾਂ ਦੇ ਲਈ ਲੜਦਾ। ਆਓ ਜੰਗ ਕਦੇ ਜਿੱਤਦੇ ਨਹੀਂ ਬੰਦੇ ਮਾੜਕੂ, ਅੱਤਵਾਦੀ ਨਾ ਨਹੀਂ ਅਸੀਂ ਬੰਦੇ ਖਾੜਕੂ। ਕੱਢ ਦਿਆਂਗੇ ਕਸਰ ਜੇ ਕੋਈ ਰਹੀ ਲੱਗਦੀ, ਉਹ ਫਿਰ ਦੇਖਾਂਗੇ। ਆਓ ਮੋੜੂ ਕਿਹੜਾ ਸਾਲਾ ਗੱਲ ਕਹੀ ਜੱਟ ਦੀ ਨੀ, ਫਿਰ ਦੇਖਾਂਗੇ। ਮੋੜੂ ਕਿਹੜਾ ਸਾਲਾ ਗੱਲ ਕਹੀ ਜੱਟ ਦੀ ਨੀ, ਫਿਰ ਦੇਖਾਂਗੇ। ਆਓ ਮੋੜੂ ਕਿਹੜਾ ਸਾਲਾ ਗੱਲ ਕਹੀ ਜੱਟ ਦੀ ਨੀ, ਫਿਰ ਦੇਖਾਂਗੇ, ਦੇਖਾਂਗੇ, ਦੇਖਾਂਗੇ। ਆਓ ਮੋੜੂ ਕਿਹੜਾ ਸਾਲਾ ਗੱਲ ਕਹੀ ਜੱਟ ਦੀ ਨੀ, ਫਿਰ ਦੇਖਾਂਗੇ, ਦੇਖਾਂਗੇ, ਦੇਖਾਂਗੇ। ਆਓ ਸਰਕਾਰੀ ਬਾਬੇ ਸਰਕਾਰੀ ਗੀਤਕਾਰ ਨੇ, ਮੇਰੇ ਸਾਲੇ ਟੌਟ ਬਣੇ ਫਿਰਦੇ ਸਟਾਰ ਨੇ। ਲੀਡਰ ਕਹਾਂ ਜਾ ਕਹਾਂ ਖੱਚਰ ਜਨਾਬ ਨੂੰ, ਦਿੱਲੀ ਜਾ ਕੇ ਜਿਹੜੇ ਵੇਚ ਆਉਂਦੇ ਆ ਪੰਜਾਬ ਨੂੰ। ਤੂੰ ਵੀ ਐਤਕੀ ਸ਼ਰਮ ਥੋੜੀ ਕਰੀ ਪੱਗ
ਕਰ ਦੋ, ਕਰ ਦੋ।
ਦੀ, ਉਹ ਫਿਰ ਦੇਖਾਂਗੇ। ਆਓ ਮੋੜੂ ਕਿਹੜਾ ਸਾਲਾ ਗੱਲ ਕਹੀ ਜੱਟ ਦੀ ਨੀ, ਫਿਰ ਦੇਖਾਂਗੇ। ਮੋੜੂ ਕਿਹੜਾ ਸਾਲਾ ਗੱਲ ਕਹੀ ਜੱਟ ਦੀ ਨੀ, ਫਿਰ ਦੇਖਾਂਗੇ। ਆਓ ਬਾਬੇ ਮੂਹਰੇ ਜਾ ਕੇ ਢਿੱਲੋਂ ਰੋਜ਼ ਮੱਥਾ ਟੇਕਦਾ, ਬਣੀ ਰਹੇ ਮਾਲਕਾ ਪੰਜਾਬੀਆਂ 'ਚ ਏਕਤਾ। ਮੁਗਲਾਂ ਤੋਂ ਧੱਕੇ ਨਾਲ ਖੋਈਆਂ ਅਸੀਂ ਪੈਲੀਆਂ, ਆ ਗਈ ਸਰਕਾਰ ਤੁਹਾਡੀ ਮੁੱਲ ਤਾਂ ਨਹੀਂ ਲੈ ਲੀਆਂ। ਸਦਾ ਤੇਗਾਂ ਉੱਤੇ ਰਹੂਗੀ ਜਵਾਨੀ ਨੱਚਦੀ, ਉਹ ਫਿਰ ਦੇਖਾਂਗੇ। ਆਓ ਮੋੜੂ ਕਿਹੜਾ ਸਾਲਾ ਗੱਲ ਕਹੀ ਜੱਟ ਦੀ ਨੀ, ਫਿਰ ਦੇਖਾਂਗੇ। ਮੋੜੂ ਕਿਹੜਾ ਸਾਲਾ ਗੱਲ ਕਹੀ ਜੱਟ ਦੀ ਨੀ, ਫਿਰ ਦੇਖਾਂਗੇ।
ਯਹੀ ਚੱਲੇਗੀ।
ਜ਼ਮੀਨਾਂ ਧੱਕੇ ਨਾਲ ਅਕਵਾਇਰ ਕੁਇਰ ਕਰਨੀਆਂ ਤਾਂ ਗੱਲ ਦੂਰ ਦੀ ਆ ਪ੍ਰਧਾਨ। ਤੂੰ ਕੇਰਾਂ ਪੈਰ ਤਾਂ ਧਰ ਕੇ ਦੇਖ, ਜਿਹੜੀ ਸਾਡੇ ਖੱਤਿਆਂ ਨੂੰ ਪਹੀ ਲੱਗਦੀ, ਫੇਰ ਦੇਖਾਂਗੇ, ਫੇਰ ਦੇਖਾਂਗੇ।
ਖਾੜ ਖੁਜਾਮੇ ਸਰਦਾਰਾਂ ਤੇਰੇ ਕੰਮ ਨਿਕੰਮੇ।
ਇਹ ਖੇਤ ਸਾਡੇ ਪੜਦਾਦਿਆਂ ਨੇ ਬੜੀ ਮਿਹਨਤਾਂ ਨਾਲ ਕਮਾਏ ਨੇ। ਓਏ ਉੱਚੇ ਨੀਵੇਂ ਟਿੱਬੇ ਸੀ।